ਅੱਜ ਆਪਾਂ ਅੰਮ੍ਰਿਤਸਰੀ ਨਿਊਟਰੀ ਬਣਾਵਾਂਗੇ, ਜੋ ਕਿ ਬਹੁਤ ਹੀ ਸਵਾਦ ਬਣਦੀ ਹੈ। ਅੰਮ੍ਰਿਤਸਰੀ ਨਿਊਟਰੀ ਬਣਾਉਣ ਵਾਸਤੇ ਆਪਾਂ ਸਭ ਤੋਂ ਪਹਿਲਾਂ ਸੋਇਆ ਚੰਕਸ ਨੂੰ ਗਰਮ ਪਾਣੀ ਵਿੱਚ ਇੱਕ ਉਬਾਲਾ ਦਵਾ ਲਵਾਂਗੇ ਅਤੇ ਇਸ ਨੂੰ ਗਰਮ ਪਾਣੀ ਵਿੱਚੋਂ ਕੱਢ ਕੇ ਇੱਕ ਸਾਈਡ 'ਤੇ ਰੱਖ ਦੇਵਾਂਗੇ। ਹੁਣ ਆਪਾਂ ਗੈਸ ਉੱਪਰ ਕੜਾਹੀ ਰੱਖ ਕੇ ਉਸ ਵਿੱਚ ਇੱਕ ਕੜਛੀ ਸਰ੍ਹੋਂ ਦਾ ਤੇਲ ਪਾਵਾਂਗੇ, ਨਾਲ ਹੀ ਜੀਰਾ ਅਤੇ ਹਿੰਗ ਪਾ ਦੇਵਾਂਗੇ, ਨਾਲ ਹੀ ਪਿਆਜ਼ ਦਾ ਪੇਸਟ ਪਾ ਦੇਵਾਂਗੇ ਅਤੇ ਇਸ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਹੁਣ ਇਸ ਵਿੱਚ 2 ਹਰੀਆਂ ਮਿਰਚਾਂ ਪਾ ਦੇਵਾਂਗੇ ਅਤੇ ਥੋੜ੍ਹਾ ਜਿਹਾ ਅਦਰਕ ਪਾ ਦੇਵਾਂਗੇ। ਹੁਣ ਇਸ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਹੁਣ ਸਵਾਦ ਅਨੁਸਾਰ ਨਮਕ, ਗਰਮ ਮਸਾਲਾ, ਲਾਲ ਮਿਰਚ ਅਤੇ ਕਸ਼ਮੀਰੀ ਲਾਲ ਮਿਰਚ, ਹਲਦੀ ਪਾ ਦੇਵਾਂਗੇ ਅਤੇ ਇਹਨਾਂ ਮਸਾਲਿਆਂ ਨੂੰ 2-3 ਮਿੰਟ ਭੁੰਨ ਲਵਾਂਗੇ। ਭੁੰਨੇ ਹੋਏ ਮਸਾਲਿਆਂ ਦੇ ਵਿੱਚ ਆਪਾਂ ਟਮਾਟਰ ਦੀ ਪੇਸਟ ਪਾ ਦੇਵਾਂਗੇ ਅਤੇ ਇਸ ਨੂੰ ਵੀ ਭੁੰਨ ਲਵਾਂਗੇ ਤਾਂ ਜੋ ਟਮਾਟਰ ਦਾ ਕੱਚਾਪਣ ਨਿਕਲ ਸਕੇ। ਹੁਣ ਆਪਾਂ ਭੁੰਨੇ ਹੋਏ ਮਸਾਲੇ ਦੇ ਵਿੱਚ ਗਰਮ ਪਾਣੀ ਪਾ ਦੇਵਾਂਗੇ। ਇਸ ਵਿੱਚ ਠੰਡਾ ਪਾਣੀ ਨਹੀਂ ਪਾਉਣਾ, ਗਰਮ ਪਾਣੀ ਹੀ ਪਾਵਾਂਗੇ ਅਤੇ ਨਾਲ ਹੀ ਸੋਇਆ ਚੰਕਸ ਨੂੰ ਵਿੱਚ ਪਾ ਦੇਵਾਂਗੇ। ਹੁਣ ਸੋਇਆ ਚੰਕਸ ਅਤੇ ਮਸਾਲੇ ਨੂੰ ਚੰਗੀ ਤਰ੍ਹਾਂ ਰਲਾ ਦੇਵਾਂਗੇ ਅਤੇ ਇਸ ਨੂੰ ਢੱਕ ਦੇਵਾਂਗੇ ਤਾਂ ਜੋ ਸੋਇਆ ਚੰਕਸ ਦੇ ਵਿੱਚ ਮਸਾਲੇ ਚੰਗੀ ਤਰ੍ਹਾਂ ਰਲ ਜਾਣ। ਇੱਥੇ ਆਪਾਂ ਪਾਣੀ ਘੱਟ ਪਾਇਆ ਤਾਂ ਜੋ ਮਸਾਲੇ ਸੋਇਆ ਚੰਕਸ ਦੇ ਅੰਦਰ ਚਲੇ ਜਾਣ। ਹੁਣ ਕੱਟੀ ਹੋਈ ਸ਼ਿਮਲਾ ਮਿਰਚ ਪਾ ਦੇਵਾਂਗੇ, ਕਿਉਂਕਿ ਅੰਮ੍ਰਿਤਸਰੀ ਨਿਊਟਰੀ ਦੇ ਵਿੱਚ ਸ਼ਿਮਲਾ ਮਿਰਚ ਵੀ ਪੈਂਦੀ ਹੈ। ਜੇਕਰ ਤੁਹਾਡੇ ਕੋਲ ਸ਼ਿਮਲਾ ਮਿਰਚ ਹੈ ਤਾਂ ਪਾ ਦਿਓ, ਨਹੀਂ ਤਾਂ ਤੁਸੀਂ ਸਕਿੱਪ ਕਰ ਸਕਦੇ ਹੋ। ਹੁਣ ਇਸ ਵਿੱਚ ਆਪਾਂ ਟਮਾਟੋ ਸੌਸ ਦਾ 1 ਚਮਚ ਅਤੇ ਸੋਇਆ ਸੌਸ ਦਾ 1 ਚਮਚ ਪਾ ਦੇਵਾਂਗੇ, ਕਿਉਂਕਿ ਇਹ ਪਾਉਣ ਨਾਲ ਅੰਮ੍ਰਿਤਸਰੀ ਨਿਊਟਰੀ ਬਹੁਤ ਹੀ ਸਵਾਦ ਅਤੇ ਚਟਪਟੀ ਬਣਦੀ ਹੈ। ਹੁਣ ਆਪਣੀ ਨਿਊਟਰੀ ਦਾ ਸਾਰਾ ਪਾਣੀ ਸੁੱਕ ਗਿਆ ਹੈ। ਹੁਣ ਇਸ ਵਿੱਚ ਆਪਾਂ ਗਰਮ ਪਾਣੀ ਪਾ ਦੇਵਾਂਗੇ ਅਤੇ ਇਸ ਨੂੰ 3-4 ਮਿੰਟਾਂ ਲਈ ਢੱਕ ਦੇਵਾਂਗੇ। ਨਿਊਟਰੀ ਨੂੰ ਟੇਸਟੀ ਬਣਾਉਣ ਦੇ ਲਈ ਇੱਕ ਆਪਾਂ ਤੜਕਾ ਤਿਆਰ ਕਰਾਂਗੇ। ਇੱਕ ਪੈਨ ਦੇ ਵਿੱਚ ਥੋੜ੍ਹਾ ਜਿਹਾ ਮੱਖਣ ਅਤੇ ਉਸ ਵਿੱਚ ਪਿਆਜ਼, ਸ਼ਿਮਲਾ ਮਿਰਚ, ਅਦਰਕ ਪਾ ਦੇਵਾਂਗੇ ਅਤੇ ਉਸ ਨੂੰ ਥੋੜ੍ਹਾ ਜਿਹਾ ਭੁੰਨ ਲਵਾਂਗੇ। ਜ਼ਿਆਦਾ ਨਹੀਂ ਭੁੰਨਣਾ, ਥੋੜ੍ਹਾ ਜਿਹਾ ਹੀ ਭੁੰਨ ਕੇ ਇਸ ਨੂੰ ਅੰਮ੍ਰਿਤਸਰੀ ਨਿਊਟਰੀ ਦੇ ਵਿੱਚ ਪਾ ਦੇਵਾਂਗੇ ਅਤੇ ਇਸ ਨੂੰ ਰਲਾ ਦੇਵਾਂਗੇ।
ਅੰਮ੍ਰਿਤਸਰੀ ਨਿਊਟਰੀ ਬਣ ਕੇ ਤਿਆਰ ਹੈ। ਹੁਣ ਅਖੀਰ 'ਤੇ ਇਸ ਵਿੱਚ ਧਨੀਆ ਪਾ ਦੇਵਾਂਗੇ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।